ਮੰਦਭਾਗਾ ਇੰਸੀਡੈਂਟ ਦੇ ਵਿੱਚ ਹੋਇਆ, ਜਦ ਇੱਕ ਬਹੁਤ ਹੀ ਰਿਪਿਊਟਡ ਫੈਮਿਲੀ ਦੇ ਸ਼੍ਰੀ ਸੰਜੇ ਵਰਮਾ ਜੀ ਦਾ ਦਿਨ ਦਿਹਾੜੇ ਕਤਲ ਹੈ ਜਿਹੜਾ ਉਹ ਕਰ ਦਿੱਤਾ ਗਿਆ ਔਰ ਬਹੁਤ ਮੰਦਭਾਗਾ ਹੈ, ਬਹੁਤ ਦੁਖਦਾਇਕ ਹੈ। ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਆਏ ਸੀਗੇ ਔਰ ਮੈਂ ਪਰਿਵਾਰ ਨੂੰ, ਅਬੋਹਰ ਵਾਸੀਆਂ ਨੂੰ ਔਰ ਸਮੁੱਚੇ ਪੰਜਾਬ ਵਾਸੀਆਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਚਾਹੇ ਕੋਈ ਜਿੱਥੇ ਮਰਜ਼ੀ ਭੱਜ ਲਏ, ਜਿਹੜੇ ਦੋਸ਼ੀ ਨੇ ਉਹ ਬਖਸ਼ੇ ਨਹੀਂ ਜਾਣਗੇ। ਪੰਜਾਬ ਸਰਕਾਰ ਵੱਲੋਂ, ਮਾਨਯੋਗ ਸੀਐਮ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਪੁਲਿਸ ਨੂੰ ਔਰ ਪੁਲਿਸ ਨੇ ਕਾਫੀ ਉਹਦੇ ਵਿੱਚ ਐਡਵਾਂਸ ਸਟੇਜ ਦੇ ਉੱਪਰ ਜਿਹੜੀ ਕਾਮਯਾਬੀ ਆ ਉਹ ਪਾ ਵੀ ਲਈ ਹੈ। ਜਿਹੜਾ ਵੀ ਕੋਈ ਵਿਅਕਤੀ ਇਹੋ ਜਿਹਾ ਕ੍ਰਾਈਮ ਕਰੇਗਾ, ਕ੍ਰਾਈਮ ਕਰਨ ਦੀ ਸੋਚੇਗਾ, ਉਹਦੇ ਨਾਲ ਕਿਸੇ ਤਰੀਕੇ ਦੀ ਕੋਈ ਲਿਹਾਜ਼ ਨਹੀਂ ਹੋਊਗੀ। ਸੋ ਜੋ ਪਰਿਵਾਰ ਦੇ ਨਾਲ ਹੋਇਆ, ਬਹੁਤ ਦੁਖਦਾਇਕ ਹੋਇਆ, ਬਹੁਤ ਮੰਦਭਾਗਾ।
ਹੱਥ ਪਿੱਛੇ
ਲਾਅ ਐਂਡ ਆਰਡਰ ਦੀ ਸਥਿਤੀ ਕਿਉਂ ਇੰਨੀ ਖਰਾਬ ਕਿਉਂ ਹੈ?
ਹੱਥ ਪਿੱਛੇ ਕਰੀ।
ਹਾਲਾਂਕਿ ਜਿਹੜਾ ਸਰਕਾਰ ਹਰ ਵਾਰੀ ਜਿਹੜੇ ਦਾਅਵੇ
ਦੇਖੋ, ਇਸ ਤਰ੍ਹਾਂ ਹੈ ਕਿ ਹੁਣ ਜਿਵੇਂ ਤੁਸੀਂ ਵੀ ਅੰਦਰ ਸੀਗੇ, ਜੋ ਜਗਤ ਜੀ ਨੇ ਆਪਦੇ ਦਿਲ ਦਾ ਜੋ ਗੁਬਾਰ ਤੁਹਾਡੇ ਸਾਰਿਆਂ ਦੇ ਨਾਲ ਸਾਂਝਾ ਕੀਤਾ ਹੈ ਕਿ ਕਿਸ ਤਰੀਕੇ ਦੇ ਨਾਲ ਬਾਹਰਲੀਆਂ ਸਟੇਟਾਂ ਦੇ ਵਿੱਚ ਬੈਠੇ ਹੋਏ, ਜੇਲ੍ਹਾਂ ਦੇ ਵਿੱਚ ਬੈਠੇ ਹੋਏ ਜਿਹੜੇ ਲੋਕ ਨੇ, ਗੈਂਗਸਟਰ ਨੇ, ਉਹ ਇਸ ਤਰੀਕੇ ਦੀਆਂ ਕਾਰਵਾਈਆਂ ਕਰਾ ਰਹੇ ਨੇ।
ਕੈਮਰਾ ਪਿੱਛੇ ਕਰ ਲੈ ਥੋੜਾ ਆਂਦਾ ਪਿਆ।
ਜਿੱਥੇ ਤੱਕ ਮੇਰੀ ਡੀਆਈਜੀ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ ਗੱਲ ਹੋਈ ਹੈ, ਇਸ ਤਰੀਕੇ ਦੀ I think ਥੋੜ੍ਹੇ ਦਿਨ ਪਹਿਲਾਂ ਵੀ ਡੀਆਈਜੀ ਸਾਹਿਬ, ਕਿਉਂਕਿ ਬੜਾ ਰਿਪਿਊਟਡ ਫੈਮਿਲੀ ਹੈ, ਮਿਲ ਕੇ ਗਏ ਨੇ ਔਰ ਐਸਐਸਪੀ ਸਾਹਿਬ ਕਹਿੰਦੇ ਮੈਂ ਵੀ ਕੱਲ੍ਹ ਮਿਲ ਕੇ ਗਿਆ। ਇਹੋ ਜਿਹੀ ਕੋਈ ਥ੍ਰੈਟ ਪਰਸੈਪਸ਼ਨ ਫੈਮਿਲੀ ਨੂੰ ਨਹੀਂ ਸੀ ਜਿਹਦੀ ਦੇ ਉੱਪਰ ਪੁਲਿਸ ਕਾਰਵਾਈ ਕਰ ਸਕੇ। ਹੁਣ ਜੇ ਕੋਈ ਅੰਦਰ ਕੋਈ ਕਿਸੇ ਤਰੀਕੇ ਦੀ ਗੱਲ ਉਹਨਾਂ ਨੇ ਪੁਲਿਸ ਨਾਲ ਸਾਂਝੀ ਨਹੀਂ ਕੀਤੀ ਜਾਂ ਕੋਈ ਹੋਰ ਕਿਸੇ ਗੱਲੋਂ ਡਰੋਂ ਉਹਨਾਂ ਨੇ ਨਹੀਂ ਗੱਲ ਪੁਲਿਸ ਨਾਲ ਸਾਂਝੀ ਕੀਤੀ, ਪਰ ਜਿਹੜੀ ਵੀ ਗੱਲ ਹੈ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਧਿਆਨ ਦੇ ਵਿੱਚ ਆਉਂਦੀ, ਉਹਦੇ ਉੱਪਰ ਟਾਈਮਲੀ ਐਕਸ਼ਨ ਹੈ ਜਿਹੜਾ ਉਹ ਹੁੰਦਾ ਹੈ।
ਥੋੜਾ ਪਿੱਛੇ ਕਰ ਲੈ ਯਾਰ।
ਪਰ ਇਸ ਕੇਸ ਦੇ ਵਿੱਚ ਉਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਹੈਗੀ, ਪਰ ਫਿਰ ਵੀ ਆਲ ਸੈਡ ਐਂਡ ਡਨ, ਜੋ ਵੀ ਹੋਇਆ ਹੋਇਆ ਬਹੁਤ ਮਾੜਾ ਹੋਇਆ, ਮੰਦਭਾਗਾ ਹੋਇਆ ਔਰ ਪੰਜਾਬ ਪੁਲਿਸ ਉਸ ਨੂੰ ਬੜੀ ਜਲਦੀ ਹੀ ਹੱਲ ਕਰਕੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੇ ਲਈ ਵਚਨਬੱਧ ਹੈ ਔਰ ਉਹਦੇ ਵਿੱਚ ਵੱਡੀਆਂ ਲੀਡਸ ਨੇ ਜਿਹੜੀ ਆਲਰੇਡੀ ਪਾਈਆਂ ਜਾ ਚੁੱਕੀਆਂ।
ਪੰਜਾਬ ਦੇ ਲੋਕ ਕੀ ਸਮਝਣ, it's a failure of a police or a government?
No, there is no failure of police. Police is very active. The moment the crime happened, police has been after the criminals. Major leads have been established and soon they'll be arrested.
Thank you.